ਗੱਲਬਾਤ ਹੋਈ ਆ ਵੀ ਇਹ ਜਦ ਗੱਡੀ ਇਹਦੀ ਧੁੱਸ ਗਈ ਖੱਤਿਆਂ 'ਚ, ਇਹਦੇ ਹੱਥ ਖੜੇ ਕਰਕੇ ਬਾਹਰ ਹੀ ਨਿਕਲਿਆ ਆ ਵੀ ਬੱਚਾ ਰਿਕਵਰ ਪੁਲਿਸ ਨੇ ਕਰ ਲਿਆ ਸੀਗਾ ਵੀ, ਪਰ ਅਸੀਂ ਮੀਡੀਆ ਵੀ ਕੋਈ ਗਵਾਹੀ ਸਾਹਮਣੇ ਨਹੀਂ ਆ ਸਕਦੇ।
ਸਾਹਮਣੇ ਨਹੀਂ ਆ ਸਕਦੇ।
ਉੱਥੇ ਦੇ ਬੰਦੇ ਕਹਿੰਦੇ ਵੀ ਇੱਥੋਂ 5-6 ਕਿੱਲਿਆਂ ਤੋਂ ਪਰੇ ਲਿਜਾ ਕੇ ਸਮਾਧ ਬਣੀ ਆ, ਉੱਥੇ ਇਹਦਾ 1.5-2 ਘੰਟੇ ਰੱਖਿਆ, ਫਿਰ ਗੋਲੀਆਂ ਮਾਰੀਆਂ ਨੇ। ਇਹ ਕਾਊਂਟਰ ਨਹੀਂ ਸੀ ਕਰਨਾ।
ਇਸ ਤੋਂ ਪਹਿਲਾਂ ਵੀ ਜਸਪ੍ਰੀਤ ਤੇ ਕੋਈ ਮਾਮਲਾ ਹੈਗਾ ਸੀ ਦਰਜ?
ਨਹੀਂ ਜੀ, ਅੱਜ ਤੱਕ ਉਹਦਾ ਕੋਈ ਮਾਮਲਾ ਨਹੀਂ ਸੀਗਾ। ਸਾਡੇ ਕੋਲ ਤਾਂ 2.5 ਸਾਲ ਹੋ ਗਏ ਸੀ ਗਏ ਨੂੰ ਕੈਨੇਡਾ, ਸਾਨੂੰ ਨਹੀਂ ਪਤਾ ਵੀ ਕਿਵੇਂ ਆਇਆ ਇੰਡੀਆ ਉਹ, ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਸੀ।
ਇਹਦੇ ਕੋਈ ਦੋਸਤ ਵੀ ਨਾਲ ਸੀਗੇ ਜਦੋਂ ਇਹ ਕੈਨੇਡਾ ਤੋਂ ਵਾਪਸ ਆਇਆ ਪਟਿਆਲੇ, ਮਤਲਬ ਕਿ ਕਿੱਥੇ ਰਿਹਾ ਫਿਰ ਇਹ?
ਇਹ ਸਾਨੂੰ ਨਹੀਂ ਪਤਾ ਜੀ ਕਿੱਥੇ ਰਿਹਾ, ਇਹਦੇ ਬਾਰੇ ਸਾਨੂੰ ਕੋਈ ਨੌਲੇਜ ਨਹੀਂ ਹਜੇ ਤੱਕ। ਨਾ।
ਬੱਚਾ ਕਿਡਨੈਪ ਕਰਿਆ ਸੀ, ਉਹਦੇ ਬਾਰੇ ਪਤਾ ਲੱਗਿਆ ਸੀਗਾ ਤੁਹਾਨੂੰ ਕਿ ਇਹ ਨਹੀਂ ਕਰਿਆ ਜਾਂ ਕਿਵੇਂ ਹੈ?
ਨਾ ਜੀ, ਸਾਨੂੰ ਤਾਂ ਮਰਨ ਤੋਂ ਬਾਅਦ ਪਤਾ ਲੱਗਿਆ ਜੀ, ਜਾਂ ਮਰ ਗਿਆ, ਐਨਕਾਊਂਟਰ ਹੋ ਗਿਆ, ਜਾਂ ਪਤਾ ਲੱਗਿਆ ਜਦ ਮੀਡੀਆ 'ਚ ਆਇਆ, ਜਦ ਪਤਾ ਲੱਗਿਆ ਵੀ ਸਾਡਾ ਹੀ ਬੱਚਾ ਸੀ, ਇਹਦਾ ਨਾਮ ਲੱਗ ਰਿਹਾ। ਸਾਨੂੰ ਇਸ ਬਾਰੇ ਕੋਈ ਨਹੀਂ ਸੀ ਪਤਾ।
ਸਰ, ਹੁਣ ਤੁਸੀਂ ਕਿਹੜੇ ਪੁਆਇੰਟ ਲੈ ਕੇ ਉੱਥੇ ਜਾ ਰਹੇ ਹੋ, ਕਿਹੜੇ ਕਿਹੜੇ ਤੱਥ ਨੇ ਜਿਹਤੇ ਆਪਾਂ ਨੂੰ ਇਹ?
ਤੁਸੀਂ ਮੰਡੌੜ ਪਿੰਡ ਦੀ ਗੱਲ ਕਰ ਰਹੇ ਸੀ ਜੀ, ਮੰਡੌੜ ਪਿੰਡ ਗਏ ਹੋ ਤੁਸੀਂ, ਉੱਥੇ ਕੀ ਕੁਝ ਤੁਹਾਡੀ ਗੱਲਬਾਤ ਹੋਈ ਹੈ ਲੋਕਾਂ ਦੇ ਨਾਲ?
ਹਾਂਜੀ, ਉੱਥੇ ਸਾਡੀ ਗੱਲਬਾਤ ਹੋਈ ਆ ਵੀ ਇਹ ਜਦ ਗੱਡੀ ਇਹਦੀ ਧੁੱਸ ਗਈ ਖੱਤਿਆਂ 'ਚ, ਇਹਦੇ ਹੱਥ ਖੜੇ ਕਰਕੇ ਬਾਹਰ ਹੀ ਨਿਕਲਿਆ ਆ ਵੀ ਬੱਚਾ ਰਿਕਵਰ ਪੁਲਿਸ ਨੇ ਕਰ ਲਿਆ ਸੀਗਾ ਵੀ, ਪਰ ਅਸੀਂ ਮੀਡੀਆ ਵੀ ਕੋਈ ਗਵਾਹੀ
ਹਾਂ।
ਸਾਹਮਣੇ ਨਹੀਂ ਆ ਸਕਦੇ।
ਸਾਹਮਣੇ ਨਹੀਂ ਆ ਸਕਦੇ। ਉੱਥੇ ਦੇ ਬੰਦੇ ਕਹਿੰਦੇ ਵੀ ਇੱਥੋਂ 5-6 ਕਿੱਲਿਆਂ ਤੋਂ ਪਰੇ ਲਿਜਾ ਕੇ ਸਮਾਧ ਬਣੀ ਆ, ਉੱਥੇ ਇਹਦਾ 1.5-2 ਘੰਟੇ ਰੱਖਿਆ, ਫਿਰ ਗੋਲੀਆਂ ਮਾਰੀਆਂ ਨੇ।
ਕਿੱਥੇ, ਕਿਹਨਾਂ ਨੇ ਕਿਹਾ ਜੀ ਇਹ ਗੱਲ?
ਉੱਥੇ ਬੰਦਿਆਂ ਨੇ ਜੀ।
ਮੰਡੌੜ ਪਿੰਡ ਤੋਂ?
ਹਾਂਜੀ,
ਤੇ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਸਾਨੂੰ ਨਹੀਂ ਪਤਾ ਜੀ ਇਹਦੇ ਬਾਰੇ।
ਤੁਸੀਂ ਕਦੋਂ ਗਏ ਸੀਗੇ ਮੰਡੌੜ ਪਿੰਡ ਫਿਰ, ਜਦੋਂ ਇਹਦੀ ਡੈਥ ਤੋਂ ਬਾਅਦ ਕਿਹਦਾ?
ਅਸੀਂ ਭੋਗ ਤੋਂ ਬਾਅਦ ਗਏ ਹਾਂ ਜੀ।
ਅੱਛਾ ਜੀ।
ਹਾਂਜੀ
ਤੇ ਉੱਥੇ ਤੁਸੀਂ ਦੱਸ ਰਹੇ ਸੀਗੇ ਕੋਈ ਦਸਤਾਨੇ ਵਗੈਰਾ ਸੀ।
ਹਾਂਜੀ ਹਾਂ, ਉੱਥੇ ਦਸਤਾਨੇ ਪਏ ਸੀਗੇ ਜੀ। ਉੱਦਣ ਅਸੀਂ ਫੋਟੋਆਂ ਖਿੱਚ ਕੇ ਲਿਆਏ ਹਾਂ। ਦੂਏ ਦਿਨ ਮੇਰੇ ਬਾਪੂ ਜੀ ਗਏ ਨੇ, ਉੱਦਣ ਉੱਥੇ ਨਾ ਕੋਈ ਦਸਤਾਨੇ ਸੀ ਨਾ ਕੁਛ ਹੋਰ, ਅੱਗ ਲਾਈ ਹੋਈ ਸੀ।
ਹੂੰ।
ਤੁਸੀਂ ਕਹਿੰਦੇ ਕਿ ਹੱਥ ਖੜੇ ਕੀਤੇ, ਉਸ ਵੇਲੇ ਕੋਈ ਹਥਿਆਰ ਦਿਖ ਰਿਹਾ ਸੀ ਕੋਲੇ ਕੋਈ?
ਨਹੀਂ, ਉਹ ਕਹਿੰਦੇ ਕੋਈ ਹਥਿਆਰ ਨਹੀਂ ਜੀ, ਉੱਥੇ ਵਾਲੇ ਬੰਦੇ ਦੱਸ ਰਹੇ ਨੇ, ਆਪਾਂ ਨੂੰ ਤਾਂ ਪਤਾ ਨਹੀਂ ਇਸ ਬਾਰੇ ਜੀ।
ਬਾਪੂ ਜੀ, ਜਿਹੜੀ ਗੱਡੀ ਸੀਗੀ ਉਹ ਗੱਡੀ ਕਿਹਦੀ ਸੀਗੀ ਜਿਹੜੀ ਉਦੋਂ ਮੌਕੇ ਤੇ ਵਾਰਦਾਤ 'ਚ ਫੜੀ ਗਈ?
ਉਹ ਵੀ ਗੱਡੀ ਪਤਾ ਨਹੀਂ ਬਈ ਇਹਨੇ ਆ ਕੇ ਲੈਤੀ ਆ ਜਾਂ ਕਿਹਨੇ ਦਵਾਈ ਹੈ, ਇਹਦੇ ਬਾਰੇ ਆਪਾਂ ਨੂੰ ਕੋਈ ਨੌਲੇਜ ਨਹੀਂ ਜੀ।
ਹਾਂ।
ਹੁਣ ਤੁਹਾਨੂੰ ਲੱਗਦਾ ਕਿ ਕੋਈ ਹੋਰ ਬੰਦਿਆਂ ਦਾ ਹੱਥ ਸੀਗਾ ਵਿੱਚ ਇਹਦੇ 'ਚ?
ਹਾਂਜੀ ਹਾਂ, ਅਸੀਂ ਕਹਿੰਦੇ ਵੀ ਸਾਹਮਣੇ ਆਉਣੇ ਚਾਹੀਦੇ ਜਿਹੜੇ ਵੀ ਕੋਈ ਬੰਦੇ ਨੇ ਜਾਂ ਕਿਸੇ ਨੇ ਕਰਵਾਇਆ, ਕੀ ਗੱਲ ਹੋਈ ਆ, ਸਾਨੂੰ ਇਹ ਸਾਰੀ ਜਾਣਕਾਰੀ ਚਾਹੀਦੀ ਆ ਵੀ।
ਜਿਹੜਾ ਬਾਪਰੀ ਦਾ ਪਰਿਵਾਰ ਸੀ ਜੀ, ਉਹਦੇ ਨਾਲ ਤੁਹਾਡਾ ਕਿਵੇਂ ਦਾ ਰਿਲੇਸ਼ਨ ਸੀਗਾ?
ਉਹਨਾਂ ਦਾ
ਕੌਣ ਸੀਗੇ ਉਹ, ਕਿਵੇਂ ਤੁਹਾਡਾ ਵਰਤਾਰਾ ਸੀ ਉਹਨਾਂ ਨਾਲ?
ਘਰ ਮੰਗੇ ਸੀ ਜੀ, ਸਾਡੀ ਰਿਸ਼ਤੇਦਾਰ, ਮੈਨੂੰ ਉਹਨਾਂ ਦਾ ਹੀ ਸਾਕ ਕਰਾਇਆ ਹੋਇਆ ਜੀ।
ਉਹਦੇ ਫਾਦਰ ਸਾਹਿਬ?
ਰੋਜ਼ ਦੁੱਧ ਲੈ ਕੇ ਆਉਂਦੇ ਸੀ।
ਹਾਂ, ਦੁੱਧ ਲੈ ਕੇ ਆਉਂਦੇ ਸੀ ਉਹਦੇ ਦੂਏ ਭਾਈ ਦੇ ਮੈਂ ਰੋਜ਼, ਮੇਰੇ ਡੰਗਰ ਹੈ ਨਹੀਂ ਸੀਗੇ ਜੀ।
ਅੱਛਾ ਜੀ।
ਹੂੰ।
ਤੁਹਾਡਾ ਤੇ ਅੱਜ ਤੁਸੀਂ ਆਏ ਹੋਗੇ, ਕੀ ਮੈਟਰ ਹੈ ਤੁਹਾਡਾ ਸਾਰਾ?
ਨੀਚੇ ਕਰੋ ਥੋੜ੍ਹਾ ਜਿਹਾ।
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਹਾਂਜੀ
ਮੈਂ ਜਸਪ੍ਰੀਤ ਦੀ ਮਾਤਾ ਬੋਲਦੀ।
ਜੀ। ਜਸਪ੍ਰੀਤ ਕੌਣ?
ਮੇਰੇ ਬੇਟਾ ਸੀ।
ਅੱਛਾ ਜੀ।
ਹਾਂਜੀ।
ਕਿੱਥੇ ਰਹਿਣ ਵਾਲੇ ਜੀ?
ਸੀਹਾਂ ਦੋ।
ਅੱਛਾ ਜੀ।
ਹਾਂਜੀ।
ਕੀ ਮਾਮਲਾ ਹੋਇਆ ਜੀ, ਐਨਕਾਊਂਟਰ ਹੋਇਆ ਸੀ?
ਬਸ ਸਾਨੂੰ ਤਾਂ ਕੁਛ ਨਹੀਂ ਪਤਾ ਵੀ ਉਹਦਾ ਬਾਹਰੋਂ ਆਏ ਦਾ ਕਦੋਂ ਬਾਹਰੋਂ ਆਇਆ ਉਹ, ਵੀ ਕੀ ਬਣਿਆ। ਜਦ ਤਾਂ ਸਾਨੂੰ ਅਰੈਸਟ ਕਰਕੇ ਲੈ ਗਏ ਆ 4:15 ਵਜੇ, ਮੈਨੂੰ ਲੈ ਗਏ ਨੇ 4 ਵਜੇ, ਪਹਿਲਾਂ ਇਹਨਾਂ ਨੂੰ ਲੈ ਗਏ ਨੇ ਰਾਹ ਦੇ ਵਿੱਚੋਂ ਹੀ, ਅਤੇ ਮੈਨੂੰ ਤਾਂ ਉੱਥੇ ਜਾ ਕੇ ਪਤਾ ਲੱਗਿਆ ਵੀ ਇਹਨਾਂ ਨੂੰ ਵੀ ਅਰੈਸਟ ਕਰ ਲਈ। ਫਿਰ ਬਾਅਦ 'ਚ ਮੈਨੂੰ ਲੈ ਗਏ ਨੇਗੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ, ਕਹਿੰਦੇ ਕੁਛ ਨਹੀਂ ਹੋਇਆ, ਵੀ ਤੇਰੇ ਤੋਂ ਤਾਂ ਬਸ ਪੁੱਛ ਗਿੱਛ ਕਰਨੀ ਹੈਗੀ ਰਾਹ 'ਚ ਉੱਥੇ ਜਾ ਕੇ ਥਾਣੇ 'ਚ। ਫਿਰ ਪੈਲ ਥਾਣੇ 'ਚ ਲੈ ਗਏ ਸੀ ਸਾਨੂੰ, ਉੱਥੇ ਪੁੱਛ ਗਿੱਛ ਕਰੀ ਆ, ਸਾਨੂੰ ਦੋਹਾਂ ਨੂੰ ਪੁੱਛਿਆ ਵੀ ਤੁਹਾਡਾ ਬੇਟਾ ਬਾਹਰੋਂ ਆਇਆ? ਅਸੀਂ ਕਿਹਾ ਵੀ ਨਹੀਂ ਆਇਆ ਨਹੀਂ ਹੋਇਆ ਜੀ। ਕਹਿੰਦੇ ਆਇਆ ਹੋਇਆ? ਅਸੀਂ ਕਿਹਾ ਵੀ ਨਹੀਂ ਆਇਆ ਨਹੀਂ ਹੋਇਆ, ਸਾਨੂੰ ਕੁਛ ਨਹੀਂ ਪਤਾ ਹੈਗਾ ਵੀ ਇਸ ਬਾਰੇ ਵੀ ਆਇਆ ਹੋਇਆ ਹੈਗਾ। ਫਿਰ ਅਸੀਂ ਦੋਏ ਆਪਸ ਵਿੱਚ ਕਰਦੇ ਸੀ ਵੀ ਕਈ ਵਾਰੀ ਕੀ ਪਤਾ ਵੀ ਆਇਆ ਹੋਵੇ, ਵੀ ਸਾਨੂੰ ਕੋਈ ਪਤਾ ਨਹੀਂ ਹੈਗਾ, ਵੀ ਜਾਂ ਸਾਨੂੰ ਕਿਸੇ ਨੇ ਫਸਾਇਆ ਗਿਆ ਹੈਗਾ, ਵੀ ਕਿਸੇ ਨੇ ਸਾਨੂੰ ਝੂਠਾ ਨਾਂ ਲਾ ਕੇ ਫਸਾਤਾ, ਸਾਨੂੰ ਤਾਂ ਇੱਕਣ ਸੀ। ਜਦੋਂ ਰਾਤ ਨੂੰ ਸਾਨੂੰ 11:30 ਵਜੇ 12 ਵਜੇ ਪੁਲਿਸ ਘਰੇ ਛੱਡ ਕੇ ਗਏ, ਸਾਨੂੰ ਤਾਂ ਫੇਰ ਆ ਕੇ ਪਤਾ ਲੱਗਿਆ ਜਦੋਂ ਅਸੀਂ ਖਬਰ ਦੇਖੀ ਹੈਗੀ ਵੀ ਸਾਡੇ ਬੱਚੇ ਦਾ ਐਨਕਾਊਂਟਰ ਹੋ ਗਿਆ।
ਮਾਤਾ ਜੀ, ਤੁਹਾਨੂੰ ਕਿੰਨੇ ਵਜੇ ਪੁਲਿਸ ਵਾਲੇ ਬੁਲਾ ਕੇ ਲੈ ਕੇ ਗਏ ਸੀ ਜੀ?
4:15 ਵਜੇ ਸਾਡੇ ਘਰੋਂ ਮੈਨੂੰ ਲੈ ਗਏ ਸੀ।
ਕੈਮਰੇ ਵੀ ਲਾ ਕੇ ਲੈ ਗਏ ਸੀ।
ਹਾਂਜੀ।
ਅਤੇ ਐਨਕਾਊਂਟਰ ਕਿੰਨੇ ਵਜੇ ਹੋਇਆ ਉਹਦਾ ਲੜਕੇ ਦਾ?
ਐਨਕਾਊਂਟਰ ਤਾਂ ਜੀ 5-5 ਵਜੇ ਦੇ ਲਗਭਗ ਕਹਿੰਦੇ ਆ ਵੀ ਹੋਇਆ ਗਾ।
ਅੱਛਾ ਜੀ।
ਹਾਂਜੀ।
ਤੁਸੀਂ ਹੁਣ ਕੀ ਦੋਸ਼ ਕੀ ਲਾ ਰਹੇ ਹੋ ਵੀ ਫੇਕ
ਦੋਸ਼ ਕੀ ਲਾ ਰਹੇ ਹੋ?
ਅਸੀਂ ਤਾਂ ਇਹ ਕਹਿੰਦੇ ਆ ਵੀ ਜੇ ਸਾਡੇ ਬੱਚੇ ਦਾ ਫੇਕ ਐਨਕਾਊਂਟਰ ਹੋਇਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਵੀ ਨਕਲੀ?
ਹਾਂ, ਸਾਡੇ ਬੱਚੇ ਨੇ ਕਹਿੰਦੇ ਆ ਵੀ ਗਲਤੀ ਕੀਤੀ ਹੈ, ਜੇ ਗਲਤੀ ਕੀਤੀ ਤੇ ਉਹਨੂੰ ਉਹੋ ਜਿਹੀ ਸਜ਼ਾ ਦੇ ਦਿੰਦੇ, ਸਜ਼ਾ ਬਣਦੀ ਜੀ ਦੇ ਦਿੰਦੇ, ਜਿਹੋ ਜਿਹੀ ਵੀ ਸਜ਼ਾ ਸੀਗੀ, ਪਰ ਉਹਦਾ ਐਨਕਾਊਂਟਰ ਨਹੀਂ ਸੀ ਕਰਨਾ ਚਾਹੀਦਾ।
ਹਾਂ,
ਸਾਡਾ ਜ਼ਿੰਦਗੀ ਦਾ ਸਹਾਰਾ ਸੀ ਇੱਕ, ਉਹੀ ਸਾਡਾ ਖਤਮ ਕਰਤੇ। ਵੀ ਅਸੀਂ ਕਹਿੰਦੇ ਵੀ ਸਾਨੂੰ CBI ਜਾਂਚ ਹੋ ਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਪਰਿਵਾਰ 'ਚ
ਤੁਸੀਂ ਕੋਰਟ ਜਾ ਰਹੇ ਹੋ?
ਹਾਂਜੀ, ਜਾਵਾਂਗੇ।
ਕੀ ਮੰਗ ਕੀ?
ਅਸੀਂ ਜਿਉਂਦੇ ਕਿਹਦੇ ਵਾਸਤੇ ਸੀ? ਉਹਦੇ ਵਾਸਤੇ ਜਿਉਂਦੇ ਸੀ, ਹੁਣ ਉਹਨੂੰ ਇਨਸਾਫ ਤਾਂ ਦਿਵਾਉਣਾ ਹੀ ਹੈ।
ਹੂੰ CBI ਜਾਂਚ ਦੀ ਮੰਗ ਵਾਸਤੇ ਤੁਸੀਂ ਕੋਰਟ ਜਾ ਰਹੇ ਹੋ?
ਹਾਂਜੀ ਜੀ।
ਕਦੋਂ ਜਾ ਰਹੇ ਹੋ?
ਸੋਮਵਾਰ ਨੂੰ ਜਾਵਾਂਗੇ। ਹਾਂਜੀ।
ਸੋਮਵਾਰ ਨੂੰ ਜਾਓਗੇ।
ਮਾਤਾ ਜੀ, ਤੁਹਾਡੇ ਤੇ ਪ੍ਰੈਸ਼ਰ ਵੀ ਹੈ ਕੋਈ ਪੁਲਿਸ ਦਾ ਜੀ?
ਹਾਂਜੀ, ਪਾਉਂਦੇ ਸੀ ਪ੍ਰੈਸ਼ਰ, ਕਹਿੰਦੇ ਸੀ ਵੀ ਤੁਸੀਂ ਬਿਆਨ ਨਹੀਂ ਦੇਣੇ ਹੈਗੇ।
ਅੱਜ ਕਿਵੇਂ ਫਿਰ ਤੁਸੀਂ ਹਿੰਮਤ ਕੀਤੀ ਕਿ ਮੀਡੀਆ ਸਾਹਮਣੇ ਆਇਆ ਪਤਾ?
ਬਸ ਹਿੰਮਤ ਸਾਨੂੰ ਕਰਨੀ ਪਈ ਹੈ। ਸਾਨੂੰ ਕਹਿੰਦੇ ਨੇ ਵੀ ਜਿਹੜਾ ਉਹਦੇ ਤੇ ਕਲੰਕ ਲੱਗਿਆ ਹੋਇਆ ਉਹ ਅਸੀਂ ਲਾਹੁਣਾ ਗਾ।
ਹੂੰ
ਠੀਕ ਆ, ਬੱਚੇ ਨੇ ਗਲਤੀ ਕਰੀ ਪਰ ਅਸੀਂ ਉਹਦੇ ਤੋਂ ਕਲੰਕ ਲਾਹਾਵਾਂਗੇ।
ਹੂੰ
ਜਿਹੜਾ ਕਹਿੰਦੇ ਨੇ ਵੀ ਉਹਦੇ ਲਈ ਰਿਵਾਲਵਰ ਸੀਗਾ, ਕੁਛ ਨਹੀਂ ਸੀ ਉਹਦੇ ਲਵੇ।
ਕਿ ਬੱਚਾ ਉਸਨੇ ਕਿਡਨੈਪ ਕੀਤਾ ਸੀ, ਤੁਸੀਂ ਮੰਨਦੇ ਹੋ?
ਦੇਖੋ, ਜਦੋਂ ਬੱਚਾ ਉਹ ਕਹਿੰਦੇ ਨੇ ਵੀ ਉਹਦੇ ਕੋਲੋਂ ਮਿਲਿਆ, ਸਾਨੂੰ ਨਹੀਂ ਪਤਾ ਵੀ ਉਹਨੇ ਕਿਡਨੈਪ ਕਰਿਆ, ਕਿਹਨੇ ਕਰਿਆਗਾ, ਸਾਨੂੰ ਨਹੀਂ ਪਤਾ ਹੈ।
ਜਾਂਚ ਦੀ ਮੰਗ ਕਰਦੇ ਹੋ ਜੀ ਫਿਰ?
ਹਾਂਜੀ, ਵੀ ਕਿਸੇ ਨੇ ਕਰਵਾਇਆ ਜਾਂ ਉਹ ਤੋਂ ਕਹਿ ਕੇ ਕਰਵਾਇਆ, ਕਿਵੇਂ ਕਰਵਾਇਆ, ਉਹ ਸਾਨੂੰ ਸਾਰਾ ਪਤਾ ਲੱਗਣਾ ਚਾਹੀਦਾ ਵੀ ਬੱਚਾ ਸਾਡਾ ਇਹੋ ਜਿਹਾ ਹੈ ਨਹੀਂ ਸੀਗਾ।
ਮਾਤਾ ਜੀ, ਜਦੋਂ ਰਾਤ ਨੂੰ ਤੁਹਾਡੇ ਪਿੰਡ ਪੁਲਿਸ ਵੀ ਆਉਂਦੀ ਹੈ ਤੇ ਮੰਤਰੀ ਸਾਹਿਬ ਵੀ ਪਹੁੰਚਦੇ ਨੇਗੇ, ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਕਿ ਉਹਦੇ ਦਾਦਾ ਜੀ ਵੀ, ਲੜਕੇ ਦੇ ਜਿਹੜਾ ਵਾਪਰੀ ਸੀਗਾ ਉਸਦੇ ਦਾਦਾ ਜੀ ਵੀ ਤੁਹਾਡੇ ਘਰੇ ਆਉਂਦੇ ਨੇਗੇ, ਤਾਂ ਕੀ ਉਹਨਾਂ ਦੇ ਦੁਆਰਾ ਗੱਲਬਾਤ ਹੋਈ ਸੀ ਕਦੋਂ, ਉਹ ਤੁਸੀਂ ਦੱਸ ਰਹੇ ਸੀਗੇ ਕੀ ਸਮਾਂ?
ਹਾਂਜੀ। ਹਾਂਜੀ। ਬੱਚੇ ਦੇ ਦਾਦਾ ਜੀ ਸੁਬਾਹ ਆਏ ਸੀ 14 ਤਰੀਕ ਨੂੰ, 13 ਨੂੰ ਡੈਥ ਹੋਈ ਹੈਗੀ, ਸੁਬਾਹ 14 ਤਰੀਕ ਨੂੰ ਸਾਡੇ ਘਰ ਆਏ ਸੀਗੇ।
ਹੂੰ ਹੂੰ
ਉਹਨਾਂ ਨੇ ਆ ਕੇ ਦੱਸਿਆ ਵੀ ਬੱਚਾ ਦੱਸਦਾ ਵੀ ਮੈਨੂੰ ਕੁਛ ਨਹੀਂ ਕਿਹਾ ਹੈਗਾ ਵੀਰੇ ਨੇ, ਵੀ ਮੈਨੂੰ ਪਾਠ ਵੀ ਕਰਵਾਇਆ ਹੈਗਾ ਤੇ ਖਾਣ ਪੀਣ ਨੂੰ ਵੀ ਚੀਜ਼ਾਂ ਦਿੱਤੀਆਂ ਨੇਗੀਆਂ, ਵੀ ਮੋਬਾਇਲ ਵੀ ਦਿੱਤਾ ਗੇਮ ਖੇਡਣ ਨੂੰ, ਵੀ ਉਹ ਵੀ ਪਹਿਲਾਂ ਤਾਂ ਉਸ ਦਿਨ ਇਹ ਕਹਿ ਰਿਹਾ ਸੀ ਵੀ ਗਲਤ ਹੋਇਆਗਾ, ਵੀ ਐਨਕਾਊਂਟਰ ਨਹੀਂ ਸੀ ਹੋਣਾ ਚਾਹੀਦਾ। ਵੀ ਜਦੋਂ ਉਹਨਾਂ ਦਾ ਬੱਚਾ ਜਿਉਂਦਾ ਮਿਲ ਗਿਆ ਸੀਗਾ, ਜਿਉਂਦਾ ਸੀ, ਸੇਫ ਸੀ ਸਾਡਾ ਬੱਚਾ, ਵੀ ਸਾਨੂੰ ਜਿਉਂਦਾ ਦਿਖਾ ਦਿੰਦੇ ਕੇਰਾਂ, ਇੱਕ ਵਾਰ ਤਾਂ ਸਾਡੇ ਨਾਲ ਗੱਲ ਕਰਾ ਦਿੰਦੇ ਸਾਡੇ ਬੱਚੇ ਦੀ।
ਪਰ ਪੁਲਿਸ ਵੱਲੋਂ ਕਿਹਾ ਗਿਆ ਕਿ ਪਹਿਲਾਂ ਗੋਲੀਆਂ ਤੁਹਾਡੇ ਬੱਚੇ ਤੋਂ ਜਸਪ੍ਰੀਤ ਤੋਂ
ਦੇਖੋ ਜੀ, ਹੁਣ ਇਹ ਤਾਂ ਕੇਸ ਬਣਾਉਣੇ ਹੁੰਦੇ ਨੇ, ਜਿਵੇਂ ਮਰਜ਼ੀ ਬਣਾ ਦੇਣੇ।
ਹੂੰ।
ਹਾਂਜੀ, ਇਹਨਾਂ ਦਾ ਕੇਸ ਬਣਾਉਣਾ ਹੁੰਦਾ ਜੀ। ਦੁਨੀਆ ਤੇ।
ਤਾਂ ਜਿਹੜਾ ਇਹਨਾਂ ਦਾ ਬੇਟਾ ਜਸਪ੍ਰੀਤ ਹੈ, ਉਹ 10 ਔਰ 11 ਮਾਰਚ ਦੀ ਆਈਡੀਆ ਹੈ ਕਿ 10 11 ਮਾਰਚ ਨੂੰ ਇੰਡੀਆ ਪਹੁੰਚਿਆ ਤੇ 13 ਤਰੀਕ ਨੂੰ, 12 ਜਾਂ 13 ਤਰੀਕ ਨੂੰ, ਜਿਵੇਂ ਇਹਨਾਂ ਨੇ ਦੱਸਿਆ ਕਿ 12 ਤਰੀਕ ਨੂੰ ਜਾਂ 13 ਤਰੀਕ ਨੂੰ ਬੱਚਾ, 12 ਤਰੀਕ ਨੂੰ, 12 ਤਰੀਕ ਨੂੰ ਬੱਚਾ ਚੱਕਿਆ ਇਹਨਾਂ ਨੇ।
12 ਤਰੀਕ।
ਮੈਂ ਮੰਨਦਾ ਕਿ ਬੱਚਾ ਚੱਕਿਆ ਹੋ ਸਕਦਾ, ਲੇਕਿਨ ਜਿਹੜੀ ਮੇਨ ਜਿਹੜੀ ਦੁੱਖ ਦੀ ਗੱਲ ਕੀ ਹੈ ਕਿ ਜਸਪ੍ਰੀਤ ਨੂੰ ਅਰੈਸਟ ਕਰ ਲਿਆ ਸੀਗਾ, ਬੱਚਾ ਰਿਕਵਰ ਕਰ ਲਿਆ ਸੀਗਾ, ਜਿਹੜਾ ਉਹ ਭਵਕੀਰਤ ਸੀਗਾ, ਉਹਨੂੰ ਅਰੈਸਟ ਕਰਨ ਤੋਂ ਬਾਅਦ 3:30 ਵਜੇ ਕੀ ਲੋੜ ਪੈ ਗਈ ਸੀ? 3:30 ਵਜੇ ਤੋਂ ਲੈ ਕੇ 5:30 ਵਜੇ ਤੱਕ ਪੁੱਛਤਾਛ ਕੀਤੀ ਹੈ। ਉਹਦੇ ਸਮਾਧਾਂ ਦੇ ਓਹਲੇ ਜਾ ਕੇ ਜਸਪ੍ਰੀਤ ਨੂੰ ਲੈ ਕੇ ਗਏ।
ਢਿੱਲੋਂ ਸਾਹਿਬ, ਤੱਥ ਕੀ ਨੇਗੇ ਜਿਨ੍ਹਾਂ ਦੇ ਆਧਾਰ ਤੇ ਤੁਸੀਂ ਗੱਲ ਕਰ ਰਹੇ ਹੋ?
ਮੈਂ ਦੱਸਦਾ, ਮੈਂ ਤੁਹਾਨੂੰ ਸਾਰੇ ਸਬੂਤ ਦੇਵਾਂਗੇ, ਮੈਂ ਰਿਕਾਰਡਿੰਗ ਵੀ ਸੁਣਾਉਂਗਾ ਮੀਡੀਆ ਦੇ ਸਾਹਮਣੇ ਪਿੰਡ ਵਾਲੇ ਦੀ ਉਹ, ਲੇਕਿਨ ਡਰਦੇ ਬੋਲਦੇ ਨਹੀਂ ਹੈਗੇ।
ਹਾਂਜੀ।
ਸਰ, ਉਹੀ ਗੱਲ ਹੋ ਗਈ ਨਾ, ਤੁਸੀਂ ਗੱਲ ਮੇਰੀ ਸੁਣ ਨਹੀਂ ਰਹੇ।
ਮੈਂ ਪਹਿਲਾਂ ਤੁਸੀਂ
ਹੁਣ ਜਿੰਨੇ ਚੈਨਲ ਨੇ ਖਬਰ ਭੇਜ ਦੇਣਗੇ।
ਮੇਰੀ ਤੁਸੀਂ ਬੇਨਤੀ ਸੁਣੋਗੇ?
ਮੇਰੀ ਪਹਿਲਾਂ ਮੈਂ ਐਜ਼ ਰਿਪੋਰਟਰ ਮੇਰਾ ਸਵਾਲ ਹੈ ਵੀ ਸਾਨੂੰ ਪਤਾ ਹੈ ਵੀ ਗਲਤ ਹੋਇਆ, ਮਾਤਾ ਪਿਤਾ ਨੂੰ ਪਤਾ ਜਿੰਦਾ ਬੱਚਾ ਚਲਾ ਗਿਆ, ਤੁਸੀਂ ਇਹ ਮੁੱਦੇ ਨੂੰ ਚੱਕਿਆ ਹੋਇਆ, ਸਾਰਾ ਕੁਝ ਹੈ, ਪਰ ਜਦੋਂ ਚੈਨਲ ਤੇ ਆਪਾਂ ਖਬਰ ਪਬਲਿਸ਼ ਕਰਾਂਗੇ ਤਾਂ ਆਪਾਂ ਕਿਹੜੇ ਕਿਹੜੇ ਵੀਡੀਓ
ਹਾਂਜੀ।
ਤੱਥ ਕੀ ਨੇ?
ਸਬੂਤ ਨੇ
ਫੈਕਟਸ ਕੀ ਨੇ?
ਤੱਥ ਫੈਕਟ ਤੁਹਾਨੂੰ ਮੈਂ ਇੱਕ ਆਡੀਓ ਰਿਕਾਰਡਿੰਗ ਦੇਵਾਂਗਾ ਮੀਡੀਆ ਨੂੰ।
ਜਿਹੜੇ ਦਵਾਂਗੇ?
ਪਿੰਡ ਵਾਲਾ ਬੰਦਾ ਕਹਿ ਰਿਹਾ ਕਿ ਆਹ ਫੜ ਲਿਆ ਸੀ ਜਸਪ੍ਰੀਤ ਨੂੰ 3:30 3:45 ਵਜੇ। ਸੁਣ ਲਓ ਗੱਲ ਮੇਰੀ।
ਸਰ, ਮੇਰੀ ਤੁਸੀਂ ਬਹੁਤ educated ਹੋ, ਗੱਲ ਹੋ ਗਈ sir
Sir, audio recording is not
ਨਹੀਂ, ਆਡੀਓ ਮੈਂ ਤੁਹਾਨੂੰ ਜਿਹੜੀ ਇੱਕ ਮੈਨੂੰ ਗੱਲ ਕਰਨ ਦਾ ਮੌਕਾ ਦਿਓਗੇ ਤਾਂ ਹੀ ਗੱਲ
ਆਡੀਓ।
ਹਾਂ ਸਰ, ਕਰੋ ਕਰੋ, ਤੁਸੀਂ ਕੰਟੀਨਿਊ ਕਰੋ।
ਕਰੂੰ। ਜਿਹੜੇ ਆ ਸਾਰਾ ਤੁਹਾਨੂੰ ਵੀ ਪਤਾ ਕੀ ਹੋਇਆ ਹੈ।
ਹਾਂ,
ਸੋਮਵਾਰ ਨੂੰ ਹਾਈ ਕੋਰਟ ਰਿਟ ਪਟੀਸ਼ਨ ਪੈ ਰਹੀ ਹੈ ਸੀਬੀਆਈ ਇਨਕੁਆਇਰੀ ਵਾਸਤੇ ਇਹਨਾਂ ਦੇ ਕੇਸ 'ਚ।
ਇਹਨਾਂ ਦੇ ਕੇਸ 'ਚ? ਹਾਂਜੀ।
ਅਸੀਂ ਸੀਬੀਆਈ ਦੀ ਮੰਗ ਕਰਾਂਗੇ ਹਾਈ ਕੋਰਟ ਤੋਂ, ਅਸੀਂ ਰਿਟ ਪਟੀਸ਼ਨ ਪਾਵਾਂਗੇ, ਸੋਮਵਾਰ ਨੂੰ ਹੀ ਫਾਈਲ ਕਰ ਦੇਣੀ ਹੈਗੀ ਹੈ। ਜੇ ਦੋਸ਼ੀ ਇਹਨਾਂ ਦਾ ਹੋਊਗਾ, ਦੋਸ਼ ਹੋਊਗਾ ਤਾਂ ਇਹਨਾਂ ਦਾ ਸਾਹਮਣੇ ਆਊਗਾ। ਇਹਦੇ ਕਈ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਮੀਡੀਆ ਨੂੰ ਦੱਸਣੀਆਂ ਬਣਦੀਆਂ ਨੇ। ਜੇ 2 ਮਿੰਟ ਦਿਓਗੇ, ਮੈਂ ਤੁਹਾਨੂੰ ਚਾਨਣ ਪਾਉਣਾ ਚਾਹੁੰਦਾ ਉਹਨਾਂ ਚੀਜ਼ਾਂ ਤੇ। ਜਦੋਂ 10 11 ਤਰੀਕ ਨੂੰ ਬੱਚਾ ਜਸਪ੍ਰੀਤ ਪਹੁੰਚਿਆ ਇੰਡੀਆ, 12 ਤਰੀਕ ਨੇ ਮੰਨ ਲਿਆ ਬੱਚਾ ਕਿਡਨੈਪ ਕਰ ਲਿਆ, 13 ਤਰੀਕ ਦੀ ਦੁਪਹਿਰ ਨੂੰ 3:30 ਵਜੇ ਉਹ ਬੱਚਾ Punjab Police ਨੇ ਰਿਕਵਰ ਕਰ ਲਿਆ। 5:30 5:15 ਵਜੇ ਉਹ ਬੱਚੇ ਦੇ 7 ਗੋਲੀਆਂ ਮਾਰੀਆਂ ਗਈਆਂ ਜਸਪ੍ਰੀਤ ਦੇ। ਕਿਉਂ ਮਾਰੀਆਂ ਗਈਆਂ ਨੇ? 22 ਸਾਲ ਦਾ ਜਦੋਂ ਬੱਚਾ ਹੈਗਾ, ਗਲਤੀ ਕੀਤੀ, ਉਹਨੂੰ ਡਿਊ ਕੋਰਸ ਆਫ ਲਾਅ ਸਜ਼ਾ ਮਿਲਣੀ ਚਾਹੀਦੀ ਹੈ। ਉਹਦੇ ਕੋਲ ਕੋਈ ਵੈਪਨ ਨਹੀਂ ਰਿਕਵਰ ਹੋਇਆ। ਜੇ ਉੱਥੇ ਪਿੰਡ ਵਾਲਿਆਂ ਨੇ ਦੇਖਿਆ ਕੋਈ ਵੈਪਨ ਨਹੀਂ, ਉਹਨੇ ਹੱਥ ਖੜੇ ਕਰਕੇ ਬਾਹਰ ਆ ਗਿਆ ਬੱਚਾ, ਉਹਨੂੰ ਗੋਲੀ ਮਾਰਨ ਦਾ ਕੀ ਲੋੜ ਸੀਗੀ? ਕੀ ਆਪਾਂ ਸਿਰਫ ਪ੍ਰਮੋਸ਼ਨਲ ਲੈਣ ਵਾਸਤੇ ਆਪਾਂ ਨੌਜਵਾਨ ਮੁੰਡਿਆਂ ਦੇ ਐਨਕਾਊਂਟਰ ਕਰਾਂਗੇ, ਡੀਐਸਪੀ ਬਣਨ ਲਈ, ਐਸਪੀ ਬਣਨ ਲਈ?
ਜੇ ਮੇਰੇ ਕੋਲ ਰਿਕਾਰਡਿੰਗ ਹੈਗੀ, ਉਹ ਵੀ ਤੁਹਾਨੂੰ ਦਊਂਗਾ, ਤੇ ਇਹਦੀ ਸੀਬੀਆਈ ਦੀ ਇਨਕੁਆਇਰੀ ਜਦੋਂ ਹੋਊਗੀ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਬੱਚਾ ਆਹ ਸਾਨੂੰ ਆਹ ਵੀ ਪਤਾ ਹੈਗਾ ਕਿ ਆ ਜਿਹੜਾ ਜਸਪ੍ਰੀਤ ਹੈ, ਇਹਨੂੰ ਰਿਕਵਰ ਚੌਂਦੇ ਪਿੰਡ ਤੋਂ ਕੀਤਾ, ਇਨਕਾਊਂਟਰ ਇਹਦਾ ਇੱਥੇ ਕੀਤਾ ਲਿਆ ਕੇ। ਇੰਨੀ ਕੀ ਲੋੜ ਪੈ ਗਈ ਸੀ ਇੱਥੇ ਲਿਆ ਕੇ ਇਨਕਾਊਂਟਰ ਕਰਨ ਦੀ? ਜੇ ਕਿਸੇ ਤਰ੍ਹਾਂ ਦੀ ਕੋਈ ਗੱਲ ਹੈ ਨਹੀਂ ਸੀ, ਇੱਥੇ 14 ਤਰੀਕ ਨੂੰ ਸ਼ਾਮ ਨੂੰ 6:15 ਵਜੇ ਇੱਥੋਂ ਡੈੱਡ ਬੋਡੀ ਲੈ ਕੇ ਚੱਲਦੇ ਨੇ, ਪਰਿਵਾਰ ਨੂੰ ਨੇੜੇ ਨਹੀਂ ਲੱਗਣ ਦਿੱਤਾ ਉਹਨਾਂ ਨੇ। ਸ਼ਾਮ ਨੂੰ ਸਿੱਧਾ ਸਵਾ ਘੰਟੇ 'ਚ ਇਹਨਾਂ ਦੇ ਪਿੰਡ ਜਾ ਕੇ ਮੁੰਡੇ ਦਾ ਸੰਸਕਾਰ ਕਰ ਦਿੰਦੇ ਆ ਪੁਲਿਸ ਵਾਲੇ, ਵੀ ਤੁਸੀਂ ਕਿਸੇ ਮੀਡੀਆ 'ਚ ਨਹੀਂ ਦੱਸਣਾ, ਤੁਸੀਂ ਢਿੱਲੋਂ ਕੋਲ ਨਹੀਂ ਜਾਣਾ, ਕਿਸੇ ਨਾਲ ਗੱਲ ਨਹੀਂ ਕਰਨੀ। ਪੁੱਛੋ ਇਹਨਾਂ ਨੂੰ, ਇਹਨਾਂ ਨੂੰ ਕਿਹਾ ਸਪੈਸ਼ਲੀ। ਤੇ ਆਹ ਤਾਂ ਪੂਰਾ ਪਰਿਵਾਰ ਡਰਿਆ ਹੋਇਆ ਸੀ। ਜੇ Punjab Police ਨੇ ਇਨਕਾਊਂਟਰ ਸਹੀ ਕੀਤਾ ਤਾਂ ਲੁਕਾਉਣ ਦੀ ਕੀ ਲੋੜ ਸੀ ਉਹਨਾਂ ਨੂੰ? ਕਿਉਂ ਨਹੀਂ ਜਦੋਂ ਅਸੀਂ ਆਪਣੇ ਕੇਸ 'ਚ ਸੀਬੀਆਈ ਇਨਕੁਆਇਰੀ ਮੰਗ ਰਹੇ ਸੀ, ਇਹਨਾਂ ਨੂੰ ਅਸਲੀ ਡਰ ਆਹ ਸੀ ਵੀ ਸਾਡੀਆਂ ਜਿਹੜੀਆਂ ਪਰਤਾਂ ਹੈਗੀਆਂ ਨੇ ਕੁੱਟਮਾਰ ਦੀਆਂ, ਉਹ ਇਨਕਾਊਂਟਰ ਵਾਲੇ ਪਾਸੇ ਵੀ ਜਾਣਗੀਆਂ, ਕਿਉਂਕਿ 10 ਤਰੀਕ ਦਾ ਵੀ ਜਿਹੜਾ ਇਨਕਾਊਂਟਰ ਰਾਜਪੁਰੇ ਕੀਤਾ, ਉਹ ਵੀ ਝੂਠਾ ਕੀਤਾ। ਉਹ ਵੀ ਪਰਿਵਾਰ ਮੇਰੇ ਕੋਲ ਆ ਕੇ ਜਾ ਚੁੱਕੇ, ਉਹਦੀ ਵੀ ਹਾਈ ਕੋਰਟ ਰਿਟ ਪੈ ਰਹੀ ਹੈ ਸੋਮਵਾਰ ਨੂੰ। ਆਹ ਸਾਰੀਆਂ ਚੀਜ਼ਾਂ Punjab Police ਇਹਨਾਂ ਨੂੰ ਪਤਾ ਹੈ ਕਰਦੇ, ਕਿਉਂ ਲੁਕੋ ਰਹੇ ਸੀ ਆਹ? ਜੇ ਇੰਨੇ ਸੱਚੇ ਸੀਗੇ ਆਹ ਵੀ ਇਨਕਾਊਂਟਰ ਕੀਤਾ, ਹੁਣ ਉੱਥੇ ਜੰਮੂ ਕਸ਼ਮੀਰ ਇਨਕਾਊਂਟਰ ਹੁੰਦੇ ਨੇ, ਸਰਕਾਰ ਕੋਈ ਲੁਕਾਉਂਦੀ ਨਹੀਂ, ਓਪਨਲੀ ਹੁੰਦਾ, ਮੀਡੀਆ ਵੀ ਜਾਂਦਾ, ਸਾਹਮਣੇ ਇਨਕਾਊਂਟਰ ਹੁੰਦਾ। ਉੱਥੇ ਮੀਡੀਆ ਵਾਲਿਆਂ ਨੂੰ ਨਹੀਂ ਜਾਣ ਦਿੱਤਾ, ਬਾਡੀ ਕੋਲ ਨਹੀਂ ਜਾਣ ਦਿੱਤਾ ਪਰਿਵਾਰ ਵਾਲਿਆਂ ਨੂੰ। 7 ਗੋਲੀਆਂ ਮਾਰਨ ਦਾ ਮਤਲਬ ਕੀ ਆ? ਦੇਖੋ ਤੁਸੀਂ, 7 ਗੋਲੀਆਂ ਮਾਰੀਆਂ ਉਹਦੇ ਬੱਚੇ ਦੇ, ਕੀ ਐਡਾ ਕਿੱਡਾ ਕੁ ਤਗੜਾ ਉਹ ਸੀਗਾ ਜਿਹੜਾ ਗੈਂਗਸਟਰ ਜਿਹੜਾ ਜਾਂ ਅੱਤਵਾਦੀ ਸੀ, ਉਹਦੇ ਇੰਨੀਆਂ 7 ਗੋਲੀਆਂ ਮਾਰੀਆਂ ਉਹਦੇ। ਤੇ ਜਿਹੜੀ MLR ਜਾਂ ਹੋਰ ਰਿਪੋਰਟਾਂ ਨੇ, ਉਹ ਨਹੀਂ ਪਰਿਵਾਰ ਨੂੰ ਹਸਪੀਟਲ 'ਚ ਲੈਣ ਦਿੱਤੀਆਂ ਵੀ ਆਹ ਕਿਤੇ ਕੋਈ ਕੇਸ ਨਾ ਕਰ ਦੇਣ। ਆਹ ਹਰੇਕ ਚੀਜ਼ 'ਚ ਲੁਕੋ ਪਰਦਾ ਰੱਖ ਰਹੀ ਹੈ ਪੰਜਾਬ ਸਰਕਾਰ, Punjab Police.
ਸਰਟੀਫਿਕੇਟ ਗਲਤ ਦਿੱਤਾ।
ਸਰਟੀਫਿਕੇਟ ਵੀ ਗਲਤ ਦਿੱਤਾ ਜਾਣ ਕੇ। ਜਦੋਂ ਆਹ ਸਰਟੀਫਿਕੇਟ ਲੈਣ ਗਏ ਉੱਥੇ MLR ਦੀ, ਕਹਿੰਦੇ ਤੁਸੀਂ ਕੀ ਕਰਨੀ ਹੈ ਰਿਪੋਰਟ ਆਹ? ਤੁਸੀਂ ਆਹ ਦੇਖੋ ਤੁਸੀਂ।
ਸਰ, ਜੇ ਉਹਦੇ ਲਵੇ ਹਥਿਆਰ ਹੁੰਦਾ ਨਾ, ਫਿਰ ਉਹ ਮਿਰਚਾਂ ਨਹੀਂ ਸੀ ਲੈ ਕੇ ਆਉਂਦਾ। ਕਹਿੰਦੇ ਨੇ ਵੀ ਬੱਚੇ ਨੂੰ ਜਦੋਂ ਚੱਕਣ ਆਇਆਗਾ ਘਰੋਂ ਵੀ ਮਿਰਚਾਂ ਮਿਲੀਆਂ ਨੇ, ਚਾਕੂ ਮਿਲਿਆ, ਫਿਰ ਉਹ ਪਹਿਲਾਂ ਹੀ ਹਥਿਆਰ ਲੈ ਕੇ ਆਉਂਦਾ ਆਪਦੇ ਨਾਲ।
ਤੇ ਜਿਹੜੀ ਚੀਜ਼ ਉੱਥੇ ਪਿੰਡ ਵਾਲਿਆਂ ਨੇ ਦੇਖੀ ਹੈ, 3:30 ਵਜੇ ਰਿਕਵਰ ਕਰਦੇ ਆ, 5:30 ਵਜੇ ਜਦੋਂ ਗੋਲੀ ਚੱਲਦੀ ਹੈ, ਗੋਲੀਆਂ ਦੀ ਆਵਾਜ਼ ਆਉਂਦੀ, ਉਦੋਂ ਐਂਬੂਲੈਂਸ ਦੇਖਦੇ ਆ 5:15 ਵਜੇ। ਪਿੰਡ ਵਾਲਿਆਂ ਨੇ ਦੱਸਿਆ ਮੈਨੂੰ ਵੀ 5:15 ਵਜੇ ਐਂਬੂਲੈਂਸ ਆਉਂਦੀ ਹੈ ਤੇ 5:30 ਵਜੇ ਉਹਦੇ ਫਾਇਰਿੰਗ ਹੁੰਦੀ ਹੈ ਉੱਥੇ। ਇੰਨੀ ਦੇਰ ਕੀ ਕਰਦੇ ਰਹੇ ਉਹ ਉੱਥੇ ਬੈਠ ਕੇ? ਕਿਹੜੀ ਪੁੱਛਤਾਛ ਹੋ ਰਹੀ ਸੀ ਉਸ ਤੋਂ? ਕਿਹੜਾ ਉਹਨੇ ਉੱਥੇ ਗੋਲੀਆਂ ਚਲਾਤੀਆਂ ਸੀ ਮੁੰਡੇ ਨੇ, ਜਸਪ੍ਰੀਤ ਨੇ? ਆਹ ਸਾਰੇ ਕੁਐਸਚਨਸ ਨੇ। ਆਹ Punjab Police ਦੇ ਵੱਸ ਦੀ ਗੱਲ ਨਹੀਂ ਹੈ ਕਿ ਆਹ ਇਹਦੀ Investigation ਕਰ ਦੂਗੀ। ਜੇ Punjab Police ਇੰਨੀ ਸੱਚੀ ਹੈ, ਮੈਂ ਕੈਮਰੇ ਤੇ ਕਹਿੰਦਾ, ਦੇਵੇ ਸੀਬੀਆਈ ਇਨਕੁਆਇਰੀ ਮਾਰਕ ਕਰਨ। ਆਹ ਆਪ ਪਰਿਵਾਰ ਮੰਗ ਕਰਦਾ, ਅਸੀਂ ਮੰਗ ਕਰਦੇ ਹਾਂ, ਸੀਬੀਆਈ ਇਨਕੁਆਇਰੀ ਕਰੋ।
ਤਾਂ ਪੁਲਿਸ ਵਾਲੇ ਵੀ ਇੰਜਰਡ ਹੋਏ ਨੇ ਜੀ ਉਹਦੇ ਵਿੱਚ।
ਦੇਖੋ, ਮੇਰੀ ਗੱਲ ਸੁਣੋ ਜੀ, ਪੁਲਿਸ ਵਾਲੇ ਤਾਂ ਆਪ ਹੀ ਇੰਜਰਡ ਹੋ ਜਾਂਦੇ ਨੇ। ਸਾਡੇ ਵਾਲੇ ਕੇਸ 'ਚ ਵੀ ਤਾਂ ਇਹੀ ਕੀਤਾ ਇਹਨਾਂ ਨੇ। ਜੇ ਸਾਡੇ ਕੋਲ ਵੀਡੀਓ ਰਿਕਾਰਡਿੰਗ ਨਾ ਹੁੰਦੀ ਸਾਡੇ ਪਰਿਵਾਰ ਕੋਲ, ਜਿਹੜੀ ਉੱਥੇ ਅਸੀਂ ਢਾਬੇ ਤੋਂ ਲਿੱਤੀ ਰਾਤ ਨੂੰ।
ਬਟ ਸਰ, ਉਦੋਂ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ, ਉਹ 'ਚ ਇਹ ਗੱਲ ਬਕਾਇਦਾ ਕਹੀ ਗਈ ਸੀ ਕਿ ਲੱਤ 'ਚ ਗੋਲੀ ਵੱਜ ਗਈ ਹੈ, ਇੰਜਰਡ ਇੱਕ ਆਮ ਹੋਣ 'ਚ ਔਰ ਗੋਲੀ ਵੱਜਣ 'ਚ ਬਹੁਤ ਫਰਕ ਹੁੰਦਾ ਜੀ, ਜਿਹੜੀ ਪੁਲਿਸ ਵਾਲਿਆਂ ਦੇ ਵੱਜੀ।
ਦੇਖੋ, ਮੇਰੀ ਗੱਲ ਸੁਣੋ ਜੀ, ਪੁਲਿਸ ਵਾਲਿਆਂ ਤੇ ਜੇ ਕੋਈ ਐਸੀ ਗੱਲ ਹੈਗੀ, ਸਾਹਮਣੇ ਆ ਜੂਗੀ। ਜੇ ਉਹਨੇ ਬੱਚੇ ਨੇ ਕੋਈ, ਜਸਪ੍ਰੀਤ ਨੇ ਕੋਈ ਗੋਲੀ ਚਲਾਈ ਹੋਊਗੀ ਤਾਂ ਸਾਹਮਣੇ ਆ ਜੂਗੀ। ਲੁਕਾਉਣ ਦੀ ਕੀ ਗੱਲ ਪਈ ਹੈ, ਮੈਨੂੰ ਆਹ ਦੱਸੋ? ਪਰਿਵਾਰ ਨੂੰ ਇੰਨਾ ਡਰਾ ਕੇ ਕਿਉਂ ਰੱਖਿਆ ਹੋਇਆ ਸੀ? 14 ਤਰੀਕ ਦੀ ਰਾਤ ਨੂੰ ਦੋ ਪੁਲਿਸ ਵਾਲੇ ਇਹਨਾਂ ਦੇ ਘਰੇ ਸੁੱਤੇ ਨੇ ਵੀ ਕਿਸੇ ਨਾਲ ਤੁਸੀਂ ਗੱਲ ਨਹੀਂ ਕਰਨੀ।
13 ਤਰੀਕ ਨੂੰ ਰਾਤ ਨੂੰ।
13 ਤਰੀਕ ਦੀ ਰਾਤ ਨੂੰ ਕਿਉਂ?
ਕੀ ਕਿੱਧਰ ਨੂੰ ਇਸ਼ਾਰਾ ਹੋ ਰਿਹਾ ਹੈ ਤੁਸੀਂ ਦੱਸੋ? ਜੇ ਇਹ ਪੁਲਿਸ ਵਾਲੇ ਇੰਨੇ ਠੀਕ ਸੀਗੇ, ਐਨਕਾਊਂਟਰ ਸਹੀ ਸੀ, ਤੇ ਜਦੋਂ
ਮੈਂ ਪੁਲਿਸ ਨੂੰ ਤਾਂ ਸੌਣ ਦਾ ਮਤਲਬ ਨਹੀਂ ਨਾ, ਅਗਲਿਆਂ ਦਾ ਤਾਂ ਮੁੰਡਾ ਗਿਆ ਉੱਥੇ, ਤੁਸੀਂ ਕੀ ਕਰਦੇ ਹੋ?
ਤੁਸੀਂ ਆਹ ਦੇਖੋ ਨਾ, ਇੱਕ ਪਰਿਵਾਰ ਨਾਲ ਐਡਾ ਉਹ ਹੋ ਜੇ ਤੇ ਇਹਨਾਂ ਨੂੰ ਉਲਟਾ ਡਰਾਇਆ ਜਾਂਦਾ ਥਾਣਿਆਂ 'ਚ ਬੁਲਾ ਕੇ ਵੀ ਤੁਸੀਂ ਕੋਈ ਕਿਸੇ ਨਾਲ ਗੱਲ ਨਹੀਂ ਕਰਨੀ, ਤੁਸੀਂ ਮੀਡੀਆ 'ਚ ਨਹੀਂ ਗੱਲ ਕਰਨੀ।
ਤੁਹਾਡੇ 'ਤੇ ਕੇਸ ਪਾ ਦਾਂਗੇ, ਤੁਹਾਡੇ ਪ੍ਰਾਹੁਣੇ ਨੂੰ ਸਾਰਿਆਂ ਨੂੰ ਅੰਦਰ ਕਰ ਦਾਂਗੇ ਜੀ।
ਆਹ ਦੱਸੋ, ਜੇ ਇਨਕਾਊਂਟਰ ਸੱਚਾ ਸੀਗਾ ਤਾਂ ਇਹਨਾਂ ਨੂੰ ਆਹ ਗੱਲਾਂ ਕਹਿਣ ਦੀ ਕੀ ਲੋੜ ਸੀ?
ਇਹ ਜਿਹੜੀਆਂ ਧਮਕੀਆਂ ਨੇ, ਤੁਹਾਡੇ ਤੇ ਕੇਸ ਪਾ ਦਾਂਗੇ, ਤੁਹਾਡੇ ਪ੍ਰਾਹੁਣੇ ਨੂੰ ਅੰਦਰ ਕਰ ਦਾਂਗੇ, ਇਹ ਕਿਹਨਾਂ ਵੱਲੋਂ ਦਿੱਤੀਆਂ ਗਈਆਂ ਤੁਹਾਨੂੰ?
ਇਹ ਸਤਨਾਮ ਸਿੰਘ ਆ ਜੀ ਮਲੌਦ।
ਕੀ ਲੱਗੇ ਹੋਣ ਸਤਨਾਮ ਸਿੰਘ ਜੀ?
ਉਹ ਮੈਨੂੰ ਲੱਗਦਾ ASI ਆ ਜੀ।
ਯੈਸ।
ਪਤਾ ਨਹੀਂ
ਤੁਸੀਂ ਪੁੱਛਿਆ ਕੀ ਕਾਰਨ?
ਹੈ ਜੀ,
ਕੋਈ ਰਿਕਾਰਡਿੰਗ?
ਨਹੀਂ
ਰਿਕਾਰਡਿੰਗ ਨਹੀਂ ਜੀ, ਬਾਹਰੇ ਦਿੰਦਾ ਸੀਗਾ ਸਾਨੂੰ, ਬਾਹਰੇ ਥਾਣੇ ਤੋਂ ਬਾਹਰੇ, ਕਈ ਵਾਰ ਕੈਮਰਿਆਂ ਤੋਂ ਪਰੇ ਦਿੰਦਾ ਸੀਗਾ ਜੀ।
ਜੀ। ਹੁਣ ਇਸ ਚੀਜ਼ ਨੂੰ ਕਾਫੀ ਦਿਨ ਬੀਤ ਗਏ ਨੇ, ਇਸ ਦਰਮਿਆਨ ਵੀ ਦੁਬਾਰਾ ਕੋਈ ਤੁਹਾਨੂੰ ਮਿਲਣ ਆਇਆ ਹੈ?
ਕੌਣ ਜੀ, ਪੁਲਿਸ?
ਜੀ, ਪੁਲਿਸ ਦੇ ਵਿੱਚੋਂ?
ਨਹੀਂ,
ਨਹੀਂ ਜੀ ਨਹੀਂ, ਹੁਣ ਨਹੀਂ ਆਇਆ ਜੀ, ਐਵੇਂ ਆਪਾਂ ਕਹਿ ਦਈਏ।
ਜੀ। ਹੁਣ ਤੁਸੀਂ ਇਸ ਮਾਮਲੇ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਜਾ ਰਹੇ ਹੋ, ਕਿ ਕਿਸ ਤਰ੍ਹਾਂ ਦੀ ਚੁਣੌਤੀ ਤੁਸੀਂ ਦੇਣੀ ਹੈ, ਕੀ ਤੁਸੀਂ ਚਾਹੁੰਦੇ ਹੈਗੇ ਹੋ?
ਹਾਂਜੀ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜੇ ਸਾਡੇ ਬੱਚੇ ਦੀਆਂ ਜਿਹੜੀ ਗਲਤੀਆਂ ਸੀ ਉਹੀ ਜੀ ਉਹਨੂੰ ਸਜ਼ਾ ਚਾਹੀਦੀ ਸੀਗੀ, ਮਾਰਨ ਦੀ ਤਾਂ ਲੋੜ ਨਹੀਂ ਸੀਗੀ।
ਐਡੇ ਐਡੇ ਕ੍ਰਾਈਮ ਕਰਕੇ ਬਾਹਰੇ ਫਿਰਦੇ ਆ ਜੀ, ਉਹਨਾਂ ਨੂੰ ਤਾਂ ਕੋਈ ਮਾਰਦਾ ਨਹੀਂ ਹੈਗਾ।
ਹਾਂ,
ਬਲਾਤਕਾਰੀ ਇੰਨੇ ਫਿਰਦੇ ਆ, ਕੋਈ ਉਹ ਫਿਰਦੇ ਆ, ਉਹ ਬੱਚੇ ਦਾ ਪਿਛਲਾ ਰਿਕਾਰਡ ਦੇਖਦੇ ਵੀ ਕੋਈ ਉਹ ਹੈਗਾ ਸੀ ਇਹੋ ਜਿਹੇ ਗਲਤ ਕੰਮਾਂ 'ਚ, ਕਦੇ ਅੱਜ ਤੱਕ ਉਹਨੇ ਕੋਈ ਗਲਤ ਕੰਮ ਕਰਿਆ ਸੀ?
ਹੁਣ ਹਾਂ ਵੀ ਮੇਰੇ ਕੋਲ
ਕਿੰਨੇ ਸਾਲ ਹੋ ਗਏ ਸੀ ਜੀ ਉਹਨੂੰ ਕੈਨੇਡਾ ਗਏ ਨੂੰ?
ਉਹਦਾ ਪਿਛਲਾ ਰਿਕਾਰਡ ਦੇਖਦੇ। 2.5 ਸਾਲ ਹੋ ਗਏ ਸੀ।
5-6 ਵਿੱਘੇ ਮੇਰੇ ਕੋਲ ਜ਼ਮੀਨ ਆ ਜੀ, ਮੇਰਾ ਤਾਂ ਸਾਰਾ ਕੁਛ ਉੱਜੜ ਗਿਆ ਜੀ, ਮੈਂ ਹੁਣ ਕੀ ਕਰੂੰ।
ਸਾਡਾ ਬੁਢਾਪੇ ਦਾ ਸਹਾਰਾ ਵੀ ਸੀ, ਸਾਡਾ ਇਕੱਲਾ ਬੇਟਾ ਸੀ।
ਕੱਲਾ ਕੱਲਾ ਬੇਟਾ
ਸਾਡੀ ਦਿਨ ਰਾਤ ਰੋ ਕੇ ਨਿਕਲਦੀ ਆ ਵੀ ਅਸੀਂ ਸਾਡਾ ਢਿੱਡ ਤੜਫਦਾ ਵੀ ਅਸੀਂ ਕੀ ਕਰਾਂਗੇ ਉਹਦੇ ਬਿਨਾਂ।
ਗੁੱਟ 'ਚ ਗੁੱਟ 'ਚ ਮਾਰੀ ਹੋਈ ਆ ਗੋਲੀ, ਪਹਿਲਾਂ ਲੱਤ 'ਚ ਦਿਖਾ ਦੇ
ਇੰਨਾ ਲਾਇਕ ਸਾਡਾ ਬੱਚਾ ਸੀ, ਇੱਕ
ਹਾਂ, ਉਹ ਹੈਗੀ ਹੈ।
ਉਹਨਾਂ ਨੂੰ ਜੀ।
ਦਿਨ ਵੀ ਉਹਦਾ ਕਦੇ ਲਾਂਭਾ ਨਹੀਂ ਸੀ ਆਇਆ, ਕੋਈ ਗਲਤੀ ਨਹੀਂ ਸੀ ਕੀਤੀ।
ਇਹ 'ਚ ਹੈ ਜੀ,
ਸਾਨੂੰ ਕੀ ਪਤਾ ਵੀ ਕਿਹਨੇ ਸੱਦਿਆ, ਕਿਹਨੇ ਕਰਵਾਇਆ ਉਹ ਤੋਂ।
ਇੱਥੇ ਹਾਂ ਸੀ, ਪਹਿਲੀ ਗੁੱਟ 'ਚ ਲੱਤ 'ਚ ਮਾਰੀ ਹੋਈ ਆ, ਦੂਜੀ
ਆਹ 7 ਗੋਲੀਆਂ ਮਾਰੀਆਂ ਨੇ, ਇਹਦੀ ਰਿਪੋਰਟ ਹੈਗੀ ਸਾਡੇ ਕੋਲ, ਤੁਹਾਨੂੰ ਦੇ ਦਾਂਗੇ। ਪਹਿਲੀ ਗੋਲੀ ਇੱਥੇ ਪੱਟ 'ਚ ਮਾਰੀ, ਦੂਜੀ ਗੁੱਟ ਤੇ, ਤੀਜੀ 'ਚ ਇੱਥੇ ਢਿੱਡ ਤੇ ਮਾਰੀ, ਫਿਰ ਛਾਤੀ 'ਚ ਮਾਰੀ, ਫਿਰ ਇਹਦੇ ਗਲੇ 'ਚ ਮਾਰੀ, ਫਿਰ ਇਹ ਸੱਤਵੀਂ ਗੋਲੀ ਸਿਰ 'ਚ ਮਾਰਦੀ।
ਦੂਜੀ
ਅੱਗੋਂ ਦੀ ਮਰੀ।
ਛੇਵੀਂ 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 ਸੱਤਵੀਂ ਪੈਂਜਣੀ ਸੀ।
ਹਾਂ, ਛੇਵੀਂ ਗੋਲੀ ਸਿਰ 'ਚ ਵੱਜੀ ਹੋਈ ਹੈ ਇਹਦੇ ਬੱਚੇ ਦੇ। ਇੰਨੀਆਂ ਗੋਲੀਆਂ ਦਾ ਬੱਚੇ ਨੂੰ ਮਾਰਨ ਦੀ ਲੋੜ ਹੁੰਦੀ ਹੈ ਜੇ ਮਾਰਨਾ ਐਨਕਾਊਂਟਰ ਸਹੀ ਹੋਵੇ?
ਗੱਡੀ ਤਾਂ ਇੱਧਰ ਕਣਕ 'ਚ ਧੁੱਸਦੀ ਆ, 4-5 ਕਿੱਲਿਆਂ ਦੀ ਬਾਹੀ ਤੇ ਜਾ ਕੇ ਉਹਦਾ ਐਨਕਾਊਂਟਰ ਹੁੰਦਾ ਹੀ ਉੱਥੇ ਸਮਾਧ ਦੇ ਲਵੇ ਜਾ ਕੇ।
ਆਹ ਆਪਾਂ ਸੋਮਵਾਰ ਨੂੰ ਹਾਈ ਕੋਰਟ ਦੀ ਰਿਟ ਪੈ ਰਹੀ ਹੈ ਤੇ ਮੈਂ ਲੋਕਾਂ ਨੂੰ ਵੀ ਅਪੀਲ ਕਰੂੰਗਾ, ਮੰਡੌਰ ਪਿੰਡ ਦੇ ਕਈ ਮੇਰੇ ਸੰਪਰਕ 'ਚ ਹੈਗੇ ਨੇ ਲੋਕ, ਉਹ ਕੈਮਰੇ 'ਤੇ ਆਉਣ ਤੋਂ ਡਰਦੇ ਨੇ, ਲੇਕਿਨ ਸਾਰੇ ਕਹਿੰਦੇ ਨੇ ਕਿ ਬੱਚਾ ਰਿਕਵਰ ਕਰਨ ਤੋਂ ਬਾਅਦ 2, 2.25 ਘੰਟੇ ਪੁਲਿਸ ਵਾਲੇ ਉੱਧਰ ਲੈ ਕੇ ਬੈਠੇ ਰਹੇ ਇਹਨਾਂ ਨੂੰ, ਇਹਨੂੰ ਜਸਪ੍ਰੀਤ।
ਸਰ, ਉਹ ਜਾਣਗੇ ਜੀ ਕਿ ਹਾਈ ਕੋਰਟ 'ਚ ਬਤੌਰ ਗਵਾਹ ਤੁਹਾਡੇ ਨਾਲ ਜਾਂ ਕਿਵੇਂ ਕੋਈ ਗੱਲਬਾਤ ਹੋਈ ਹੋਵੇ?
ਉਹ ਜੇ ਉਹਨਾਂ ਦਾ ਹੌਸਲਾ ਬਣਿਆ ਤਾਂ ਜ਼ਰੂਰ ਜਾਣਗੇ।
ਪਰ ਸਰ ਫਿਰ ਤੁਹਾਡਾ ਜਿਹੜਾ ਕੇਸ ਹੈਗਾ, ਗਰਾਊਂਡ ਕੀ ਰਹਿਣਗੇ ਉਸਦੇ, ਕਿਉਂਕਿ ਬਿਨਾਂ ਗਵਾਹੀ ਤੋਂ, ਬਿਨਾਂ ਗਵਾਹੀ।
ਦੇਖੋ, ਗਰਾਊਂਡ ਰਿਐਲਿਟੀ ਬਿਨਾਂ ਗਵਾਹੀ ਤੋਂ ਜਿਹੜੇ ਸਬੂਤ ਨੇ, ਨੈਟਵਰਕ ਦੀਆਂ ਲੋਕੇਸ਼ਨਸ ਆਉਣੀਆਂ ਵੀ ਬੱਚਾ ਕਿੱਥੋਂ ਚੱਕਿਆ ਗਿਆ, ਜਸਪ੍ਰੀਤ ਨੂੰ ਕਿੱਥੋਂ ਚੱਕਿਆ, ਕਿੱਥੇ ਲੈ ਕੇ ਆਏ, ਉਹ ਟਾਵਰ ਲੋਕੇਸ਼ਨ ਸਾਰੀਆਂ ਆਉਣਗੀਆਂ।
ਹਾਂਜੀ। ਹਾਂ।
ਤੇ ਜਦੋਂ ਉੱਥੇ 2-2.5 ਘੰਟੇ ਹਾਂ,
ਜਸਪ੍ਰੀਤ ਕੋਲ ਮੋਬਾਈਲ ਸੀਗਾ? ਆਪਾਂ ਟਾਵਰ ਲੋਕੇਸ਼ਨ ਦੀ ਗੱਲ ਕਰ ਰਹੇ ਹਾਂ, ਜਸਪ੍ਰੀਤ ਕੋਲ
ਹਾਂਜੀ, ਮੋਬਾਇਲ, ਦੋ ਮੋਬਾਇਲ ਨੇ।
ਮੋਬਾਈਲ ਕੋਲ ਸੀਗਾ ਉਹਦੇ ਕੋਲ।
ਨਹੀਂ, ਉਹਦੇ ਕੋਲ ਉਸ ਟਾਈਮ ਮੋਬਾਈਲ ਸੀਗਾ ਜਦੋਂ ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰਿਆ ਸੀ?
ਹਾਂਜੀ ਹਾਂ, ਪਿੰਡ ਵਾਲਾ ਉਹ ਚੱਲ ਰਿਹਾ ਸੀਗਾ ਜਿਨ੍ਹਾਂ ਦਾ ਬੱਚਾ ਚੱਕਿਆ, ਉਹ ਕਹਿੰਦਾ ਵੀ ਜਦ ਉਹਨੂੰ ਫੜਿਆ ਵੀ ਮੇਰੇ ਮੂਹਰੋਂ ਵੀ ਆ ਗਈਆਂ ਗੱਡੀਆਂ, ਮਗਰ ਵੀ ਆ ਗਈਆਂ, ਜਿਨ੍ਹਾਂ ਦਾ ਉਹ ਦਾਦਾ ਦੱਸ ਰਿਹਾ ਸੀ ਉਹਨਾਂ ਦਾ ਵੀ ਫਿਰ ਉਹਦੀ ਕਾਲ ਕੱਟੀ ਗਈ, ਬੱਚਾ ਰਿਕਵਰ ਸਹੀ ਹੋ ਗਿਆ।
ਦੇਖੋ, ਆਹ ਜਿਹੜੀ ਮੈਟਰ ਆਫ Investigation ਹੈ, ਜੇ ਸੀਬੀਆਈ ਇਨਕੁਆਇਰੀ ਇਹਦੇ 'ਚ ਹੋਊਗੀ, ਸਾਰੀਆਂ ਚੀਜ਼ਾਂ ਲੋਕਾਂ ਸਾਹਮਣੇ ਕਲੈਰਿਟੀ ਨਾਲ ਆਉਣਗੀਆਂ। ਤੇ ਜਿਹੜੀਆਂ ਸਟਾਰਟਿੰਗ 'ਚ ਜਿਹੜੀਆਂ ਚੀਜ਼ਾਂ ਇੰਡੀਕੇਟ ਕਰਦੀਆਂ ਕਿ ਇਹਦੇ 'ਚ ਜ਼ਰੂਰ ਕੋਈ ਨਾ ਕੋਈ ਇਹਦੇ 'ਚ ਚੀਜ਼ਾਂ ਲੁਕਾਈਆਂ ਜਾ ਰਹੀਆਂ Punjab Police ਵੱਲੋਂ, ਕਿ ਪ੍ਰਮੋਸ਼ਨਾਂ ਲੈਣ ਕਰਕੇ ਆਹ ਜਿਹੜੇ ਇਨਕਾਊਂਟਰ ਕੀਤੇ ਜਾ ਰਹੇ ਨੇ, ਉਹ ਸਾਫ਼ ਕਲੀਅਰ ਹੁੰਦਾ ਇਹਦੇ 'ਚ।